ਨਮਸਕਾਰ ਦੋਸਤੋ, ਅੱਜ ਆਪਾਂ ਇੱਕ ਬਹੁਤ ਵਧੀਆ ਟੌਪਿਕ ਲੈ ਕੇ ਆਏ ਹਾਂ, ਜਿਹਦੇ ਨਾਲ ਬੰਦੇ ਦੀ ਜ਼ਿੰਦਗੀ ਜਿਹੜੀ ਆ ਬਹੁਤ ਜ਼ਿਆਦਾ ਸੌਖੀ ਲੱਗਣ ਲੱਗ ਪਊਗੀ। ਇਹ ਨਹੀਂ ਹੈ ਕਿ ਕੋਈ ਕੋਈ ਜਾਦੂ ਹੋ ਜਾਣਾ ਆਪਣੀ ਲਾਈਫ ਦੇ ਵਿੱਚ, ਇੱਦਾਂ ਦਾ ਕੁਛ ਨਹੀਂ ਹੈ। ਪਰ ਉਹ ਅਗਰ ਆਪਾਂ ਉਹ ਤਿੰਨ ਸ਼ਬਦ ਜਿਹੜੇ ਮੈਂ ਤੁਹਾਨੂੰ ਅੱਜ ਦੱਸਾਂਗਾ, ਅਗਰ ਆਪਾਂ ਉਹ ਤਿੰਨ ਸ਼ਬਦ ਆਪਣੀ ਲਾਈਫ ਦੇ ਵਿੱਚ ਉਹਨੂੰ ਅਪਲਾਈ ਕਰ ਲਈਏ ਤਾਂ ਬਹੁਤ ਈਜ਼ੀ ਲਾਈਫ ਜੀ ਸਕਦੇ ਹਾਂ ਔਰ ਪ੍ਰੈਕਟੀਕਲ ਲਾਈਫ ਜੀ ਸਕਦੇ ਹਾਂ। ਇਸ ਤਰ੍ਹਾਂ ਨਹੀਂ ਹੈ ਕਿ ਸਿਰਫ ਹਵਾਈ ਗੱਲਾਂ ਦੇ ਵਿੱਚ ਨਹੀਂ, ਜਦੋਂ ਅਸੀਂ ਉਹਨਾਂ ਤਿੰਨਾਂ ਸ਼ਬਦਾਂ ਨੂੰ ਆਪਣੀ ਲਾਈਫ ਦੇ ਵਿੱਚ ਇਸਤੇਮਾਲ ਕਰਾਂਗੇ ਪੱਕੇ ਤੌਰ 'ਤੇ, ਤਾਂ ਪੱਕਾ ਹੈ ਕਿ ਆਪਣੀ ਲਾਈਫ ਚੇਂਜ ਹੋਊਗੀ ਜ਼ਰੂਰ। ਉਹ ਸ਼ਬਦ ਜਿਹੜੇ ਆ ਉਹ ਰੂਟੀਨ ਮਰਾ ਦੇ ਸ਼ਬਦ ਹੈਗੇ ਆ, ਇੱਦਾਂ ਨਹੀਂ ਕੋਈ ਨਵੇਂ ਕੋਈ ਡਿਕਸ਼ਨਰੀ ਦੇ ਵਿੱਚੋਂ ਕੱਢ ਕੇ ਲਿਆਂਦੇ, ਇਸ ਤਰ੍ਹਾਂ ਕੋਈ ਸ਼ਬਦ ਨਹੀਂ ਹੈਗੇ, ਪੁਰਾਣੇ ਸ਼ਬਦ ਹੈ। ਆਪਾਂ ਰੋਜ਼ ਉਹਨਾਂ ਬਾਰੇ ਸੁਣਦੇ ਹਾਂ, ਬੋਲਦੇ ਹਾਂ, ਸਭ ਕੁਛ ਕਰਦੇ ਹਾਂ, ਪਰ ਜਾਣੇ ਅਣਜਾਣੇ ਆਪਾਂ ਉਹਨਾਂ ਨੂੰ ਸਹੀ, ਉਹਨਾਂ ਦਾ ਜੋ ਡੈਪਥ ਹੈਗੀ, ਉਹਨਾਂ ਦੀ ਜੋ ਉਹਨਾਂ ਦੀ ਗਹਿਰਾਈ ਹੈ, ਉਹਨੂੰ ਆਪਾਂ ਜਾਣ ਨਹੀਂ ਪਾਉਂਦੇ। ਲੇਕਿਨ ਅਗਰ ਆਪਾਂ ਉਹਦੀ ਗਹਿਰਾਈ ਨੂੰ ਸਮਝ ਕੇ ਆਪਣੀ ਲਾਈਫ ਦੇ ਵਿੱਚ ਉਹਨੂੰ ਪੱਕੇ ਤੌਰ 'ਤੇ ਆਪਣੇ ਨਾਲ ਜੋੜ ਲਈਏ ਤਾਂ ਆਪਣੀ ਲਾਈਫ ਇੰਨੀ ਕੁ ਹੈਪੀ ਹੋ ਜਾਏਗੀ, ਇੰਨੀ ਕੁ ਖੁਸ਼ਹਾਲ ਹੋ ਜਾਏਗੀ ਕਿ ਆਪਾਂ ਸੋਚ ਵੀ ਨਹੀਂ ਸਕਦੇ। ਉਹਨਾਂ ਸ਼ਬਦਾਂ ਬਾਰੇ ਅੱਜ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸ਼ਬਦ ਹੈ ਐਕਸੈਪਟ, ਸਵੀਕਾਰ ਕਰਨਾ। ਮਤਲਬ ਕਿ ਅਸੀਂ ਕਈ ਵਾਰੀ ਦੇਖਿਆ ਕਈ ਬੰਦੇ ਜਿਹੜੇ ਆ ਉਹ ਆਪਣੀ ਲਾਈਫ ਨੂੰ ਹਮੇਸ਼ਾ ਕੋਸਦੇ ਰਹਿੰਦੇ ਆ, ਰੱਬ ਨੇ ਮੇਰੇ ਨਾਲ ਇੱਦਾਂ ਕਰਤੀ, ਰੱਬ ਨੇ ਮੇਰੇ ਨਾਲ ਉੱਦਾਂ ਕਰਤੀ, ਮੈਂ ਕੀ ਰੱਬ ਦਾ ਵਿਗਾੜਿਆ ਸੀ, ਯੇ ਸੀ ਵੋ ਸੀ, ਮੈਨੂੰ ਲਾਈਫ ਚੰਗੀ ਨਹੀਂ ਮਿਲੀ, ਮੇਰੇ ਮਾਪਿਆਂ ਨੇ ਮੇਰੇ ਨਾਲ ਕੁਛ ਨਹੀਂ ਚੰਗਾ ਕੀਤਾ, ਮੇਰੇ ਲਈ ਕੁਛ ਕੀਤਾ ਨਹੀਂ ਉਹਨਾਂ ਨੇ। ਕਈਆਂ ਨੂੰ ਹੁੰਦਾ ਕਿ ਮੈਨੂੰ ਲਾਈਫ ਪਾਰਟਨਰ ਵਧੀਆ ਨਹੀਂ ਮਿਲਿਆ, ਕਈਆਂ ਨੂੰ ਹੁੰਦਾ ਕਿ ਮੇਰੇ ਰਿਸ਼ਤੇਦਾਰ ਜਿਹੜੇ ਉਹ ਮੇਰੇ ਨਾਲ ਵਧੀਆ ਨਹੀਂ ਚੱਲਦੇ। ਉਹ ਇਸ ਕਮੀ ਦੇ ਨਾਲ ਜੀਂਦੇ, ਜਦ ਕਿ ਇਹ ਉਹਨਾਂ ਨੂੰ ਨੁਕਸਾਨ ਨਹੀਂ ਹੈ, ਇਹਦੇ ਨਾਲ ਉਹਨਾਂ ਨੂੰ ਖੁਦ ਦੁੱਖ ਜਿਹੜਾ ਆ ਉਠਾਉਣਾ ਪੈਂਦਾ ਹੈ। ਕਿਸੇ ਦੀ ਲਾਈਫ ਦੇ ਵਿੱਚ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ ਕਿ ਕੋਈ ਉਹ ਕਿਸੇ ਦੇ ਨਾਲ ਕਿਸ ਤਰ੍ਹਾਂ ਚੱਲ ਰਿਹਾ, ਕਿਸ ਤਰ੍ਹਾਂ ਨਹੀਂ ਚੱਲ ਰਿਹਾ। ਅਸੀਂ ਸਭ ਤੋਂ ਵੱਡਾ ਫਰਕ ਜਿਹੜਾ ਫਰਕ ਪੈਂਦਾ ਉਹ ਸਾਡੇ ਆਪਣੇ ਨੇਚਰ ਦੇ ਨਾਲ, ਆਪਣੀਆਂ ਆਦਤਾਂ ਦੇ ਨਾਲ ਪੈਂਦਾ ਕਿ ਅਸੀਂ ਕਿਸੇ ਦੇ ਨਾਲ ਕਿਸ ਤਰ੍ਹਾਂ ਚੱਲ ਰਹੇ ਹਾਂ। ਕਿ ਅਸੀਂ ਆਪਣੇ ਮਾਪਿਆਂ ਵਾਸਤੇ ਕੁਛ ਕਰ ਰਹੇ ਹਾਂ, ਕੀ ਅਸੀਂ ਆਪਣੇ ਭੈਣ ਭਰਾਵਾਂ ਵਾਸਤੇ ਕੁਛ ਕਰ ਰਹੇ ਹਾਂ, ਕਿ ਜਿਸ ਲਾਈਫ ਪਾਰਟਨਰ ਬਾਰੇ ਅਸੀਂ ਕਹਿ ਰਹੇ ਕਿ ਅਸੀਂ ਉਹਦੇ ਨਾਲ ਠੀਕ ਹੈ, ਸਭ ਤੋਂ ਪਹਿਲਾਂ ਇਹ ਜਾਣਨ ਦੀ ਜ਼ਰੂਰਤ ਪੈਂਦੀ ਹੈ। ਔਰ ਜਿੱਦਾਂ ਹੀ ਬੰਦਾ ਇਸ ਚੀਜ਼ ਨੂੰ ਸਮਝਦਾ ਤਾਂ ਉਹ ਇਹਨੂੰ ਸਵੀਕਾਰਤਾ ਦੇ ਵਿੱਚ ਲੈ ਕੇ ਆਉਂਦਾ, ਸਵੀਕਾਰ ਕਰਦਾ ਕਿ ਹਾਂ ਠੀਕ ਹੈ, ਜੋ ਕੁਛ ਮੈਨੂੰ ਮਿਲਿਆ ਹੈ, ਜੋ ਕੁਛ ਪਰਮਾਤਮਾ ਨੇ ਦਿੱਤਾ, ਉਹ ਮੈਨੂੰ ਬਹੁਤ ਵਧੀਆ ਦਿੱਤਾ। ਉਹ ਹਰ ਚੀਜ਼ ਨੂੰ ਸਵੀਕਾਰ ਕਰਨਾ ਸ਼ੁਰੂ ਕਰਦਾ। ਜਿੱਦਾਂ ਹੀ ਆਪਾਂ ਇਹ ਸਵੀਕਾਰਤਾ ਆਪਣੇ ਜੀਵਨ ਦੇ ਵਿੱਚ ਲੈ ਕੇ ਆਵਾਂਗੇ, ਸਾਨੂੰ ਆਪਣੇ ਜੀਵਨ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਦਿਸਣ ਲੱਗ ਪਊਗੀਆਂ। ਉਹਦਾ ਕਾਰਨ ਇਹ ਹੈ ਕਿ ਸਾਨੂੰ ਉਹਦੀ ਰਜ਼ਾ ਦੇ ਵਿੱਚ ਰਹਿਣਾ ਆ ਜਾਂਦਾ। ਹਾਂ, ਜੋ ਕੁਛ ਮਿਲਿਆ ਮੈਨੂੰ ਬਹੁਤ ਵਧੀਆ ਮਿਲਿਆ, ਮੈਂ ਇਹਨੂੰ ਸਵੀਕਾਰ ਕਰਦਾ। ਔਰ ਜਿੱਦਾਂ ਹੀ ਸਾਡੇ ਅੰਦਰ ਇਹ ਭਾਵ ਆਉਂਦਾ ਆ, ਇਹ ਭਾਵਨਾ ਜਾਗਦੀ ਹੈ ਕਿ ਹਾਂ ਠੀਕ ਹੈ, ਮੈਨੂੰ ਸਵੀਕਾਰ ਆ ਸਾਰਾ ਕੁਛ, ਜੋ ਕੁਛ ਮੈਨੂੰ ਮਿਲ ਰਿਹਾ, ਜੋ ਕੁਛ ਮੈਨੂੰ ਨਹੀਂ ਵੀ ਮਿਲਿਆ ਮੈਂ ਉਹਦੇ ਲਈ ਵੀ ਸਵੀਕਾਰ ਕਰਦਾ ਕਿ ਠੀਕ ਹੈ, ਮੈਨੂੰ ਕੁਛ ਨਹੀਂ ਆਪਣੀ ਲਾਈਫ ਤੋਂ ਗੁੱਸਾ ਗਿਲਾ ਜਾਂ ਕਿਸੇ ਨਾਰਾਜ਼ਗੀ ਦੇ ਵਿੱਚ ਨਹੀਂ ਆ, ਜੋ ਕੁਛ ਮੈਨੂੰ ਰੱਬ ਨੇ ਦਿੱਤਾ ਬਹੁਤ ਵਧੀਆ ਦਿੱਤਾ ਹੈ। ਤੋ ਇਹ ਪਹਿਲਾ ਸ਼ਬਦ ਜਿਹੜਾ ਹੈ ਆਪਣੀ ਲਾਈਫ ਦੇ ਵਿੱਚ ਤੁਸੀਂ ਐਡ ਕਰ ਲੈਣਾ ਹੈਗਾ ਕਿ ਜੋ ਕੁਛ ਵੀ ਮੈਨੂੰ ਮਿਲਿਆ ਮੈਂ ਉਹਨੂੰ ਤਹਿ ਦਿਲ ਤੋਂ ਬਹੁਤ ਖੁਸ਼ ਹੋ ਕੇ, ਬਹੁਤ ਆਨੰਦਿਤ ਹੋ ਕੇ ਉਸ ਚੀਜ਼ ਨੂੰ ਮੈਂ ਸਵੀਕਾਰ ਕਰਦਾ ਹਾਂ। ਦੂਸਰਾ ਜਿਹੜਾ ਹੈਗਾ ਅਲਾਓ ਕਰਨਾ। ਦੂਸਰਾ ਸ਼ਬਦ ਹੈ ਅਲਾਓ ਕਰਨਾ। ਆਪਣੀ ਲਾਈਫ ਦੇ ਵਿੱਚ ਜੋ ਕੁਛ ਵੀ ਆ ਰਿਹਾ ਉਹਨੂੰ ਆਉਣ ਦੀ ਅਨੁਮਤੀ ਦੇਣੀ, ਚਾਹੇ ਉਹ ਆਪਾਂ ਕੋਈ ਰਿਸ਼ਤਾ ਲਾ ਲਈਏ, ਚਾਹੇ ਕੋਈ ਪੈਸਾ ਧਨ ਦੌਲਤ ਲਾ ਲਈਏ। ਮਤਲਬ ਉਦਾਹਰਨ ਦੇ ਤੌਰ 'ਤੇ ਅਗਰ ਛੋਟਾ ਜਿਹਾ ਵੀ ਕੋਈ ਪੈਸਾ ਸਾਨੂੰ ਆ ਰਿਹਾ ਤਾਂ ਅਸੀਂ ਉਹਨੂੰ ਅਲਾਓ ਕਰੀਏ ਆਪਣੇ ਵੱਲੋਂ ਆਉਣ ਨੂੰ। ਕਈ ਵਾਰੀ ਬੰਦਾ ਕਹਿੰਦਾ ਜੀ ਮੈਂ ਕਿਸੇ ਤੋਂ ਕੋਈ ਬੰਦਾ ਮੰਨ ਲਓ ਕਿਸੇ ਨੇ ਉਧਾਰਾ 10 ਲੱਖ ਰੁਪਇਆ ਲੈਣਾ, ਉਹ 10 ਲੱਖ ਨੂੰ ਵੀ ਠੋਕਰ ਮਾਰਦਾ ਅਤੇ ਜੋ ਉਹਨੂੰ ਉਹ ਦੇ ਰਿਹਾ ਉਹ ਵੀ ਨਹੀਂ ਉਹ ਆਉਣ ਦਿੰਦਾ ਹੈਗਾ। ਉਹ ਇਸ ਗੱਲ 'ਤੇ ਅੜ ਕੇ ਬਹਿ ਜਾਂਦਾ ਕਿ ਮੈਨੂੰ ਪੂਰੇ ਦਾ ਪੂਰਾ ਹੀ ਚਾਹੀਦਾ ਹੈ। ਉਹਦੇ ਨਾਲ ਉਹਦੀ ਜਿਹੜੀ ਆ ਰੁਕਾਵਟ ਬਣਦੀ ਆ, ਜੋ ਕੁਛ ਪਰਮਾਤਮਾ ਉਹਨੂੰ ਦੇਣਾ ਚਾਹ ਰਿਹਾ ਸੀ ਉਹ ਨਹੀਂ ਮਿਲਿਆ, ਜੋ ਆ ਵੀ ਰਿਹਾ ਸੀ ਆਪਣੀ ਲਾਈਫ ਦੇ ਵਿੱਚ ਉਹ ਵੀ ਉਹਨੇ ਰੋਕ ਲਿਆ, ਸਿਰਫ ਆਪਣੀ ਇੱਕ ਸੋਚ ਕਰਕੇ ਕਿ ਹਾਂ ਮੈਂ ਇਹ ਚੀਜ਼ ਇੱਦਾਂ ਨਹੀਂ ਕਰਨੀ, ਹੈ ਨਾ। ਅਤੇ ਹਰ ਚੀਜ਼ ਨੂੰ ਅਲਾਓ ਕਰੋ, ਚਾਹੇ ਦੁੱਖ ਹੋਵੇ, ਸੁੱਖ ਹੋਵੇ, ਕੁਛ ਵੀ ਹੋਵੇ, ਇੱਕ ਪਰਮਾਤਮਾ ਦੀ ਰਜ਼ਾ ਸਮਝ ਕੇ, ਉਹਦਾ ਇੱਕ ਆਰਡਰ ਸਮਝ ਕੇ ਅਤੇ ਆਪਣੀ ਲਾਈਫ ਦੇ ਵਿੱਚ ਹਰ ਚੀਜ਼ ਨੂੰ ਆਉਣ ਦੀ ਅਨੁਮਤੀ ਦਿਓ ਔਰ ਉਹਨੂੰ ਬਹੁਤ ਖੁਸ਼ੀ ਖੁਸ਼ੀ ਐਕਸੈਪਟ ਕਰੋ। ਜੋ ਵੀ ਕੋਈ ਰਿਸ਼ਤਾ ਵੀ ਅਗਰ ਨਵਾਂ ਆਉਂਦਾ ਤਾਂ ਉਹਨੂੰ ਇਹ ਨਾ ਸੋਚੋ ਕਿ ਇਹ ਮਾੜਾ ਹੋ ਸਕਦਾ, ਚੰਗਾ ਹੋ ਸਕਦਾ। ਉਹਦੇ ਬਾਰੇ ਪਹਿਲਾਂ ਹੀ ਆਪਣੇ ਗਲਤ ਖਿਆਲ ਨਾ ਪੈਦਾ ਕਰੋ। ਮੰਨ ਲਓ ਕੋਈ ਕੋਈ ਆਪਾਂ ਅਣਜਾਣ ਵਿਅਕਤੀ ਨੂੰ ਮਿਲਦੇ ਹਾਂ, ਚਾਹੇ ਆਪਾਂ ਲਾ ਲੈਂਦੇ ਗਰਲਫਰੈਂਡ ਬੋਆਏਫਰੈਂਡ ਮਿਲਦੇ ਹਾਂ, ਉਹ ਗਰਲਫਰੈਂਡ ਜਾਂ ਬੋਆਏਫਰੈਂਡ ਪਹਿਲਾਂ ਉਹਦੇ ਬਾਰੇ 100 ਸਵਾਲ ਆਪਣੇ ਮਨ ਵਿੱਚ ਲੈ ਕੇ ਆਵੇ ਕਿ ਇਹ ਇੱਦਾਂ ਦਾ ਨਾ ਹੋਵੇ, ਉਹ ਇੱਦਾਂ ਦੀ ਨਾ ਹੋਵੇ, ਇਹਦਾ ਮਨ ਪਤਾ ਨਹੀਂ ਕਿੱਦਾਂ ਦਾ ਹੈਗਾ, ਚਲਾਕ ਨਹੀਂ ਆ, ਗੁੱਸੇ ਵਾਲਾ ਨਹੀਂ ਆ, ਜਾਂ ਕੁਛ ਵੀ ਕਿਸੇ ਤਰੀਕੇ ਦਾ ਵੀ ਕੋਈ ਆਪਣੇ ਅੰਦਰ ਨੈਗੇਟਿਵ ਖਿਆਲ ਲੈ ਕੇ ਆਉਂਦੇ ਹਾਂ ਨਾ, ਤਾਂ ਉਹ ਅਸੀਂ ਉਸ ਗੋਡ ਦੀ ਜੋ ਅਨੁਮਤੀ ਆ ਉਹ ਸਾਡੇ ਜੀਵਨ ਦੇ ਵਿੱਚ ਆਉਣਾ ਚਾਹ ਰਿਹਾ ਔਰ ਬੜੇ ਚੰਗੇ ਤਰੀਕੇ ਨਾਲ ਆਉਣਾ ਚਾਹ ਰਿਹਾ, ਤਾਂ ਉਹ ਉਹਨੂੰ ਉੱਥੇ ਰੋਕ ਦਿੰਦਾ ਹੈ ਆਪਣੇ ਸਵਾਲਾਂ ਕਰਕੇ। ਸਭ ਤੋਂ ਪਹਿਲਾਂ ਡਾਊਟ ਇਹੀ ਆਉਂਦਾ। ਹੁਣ ਮੇਰਾ ਕੁਛ ਜਿੱਦਾਂ ਜੋਬ ਪਲੇਸਮੈਂਟ ਦਾ ਕੰਮ ਹੈ, ਮੈਨੂੰ ਕਈ ਫੋਨ ਆਉਂਦੇ ਆ ਔਰ ਸਭ ਤੋਂ ਪਹਿਲਾਂ ਮੈਨੂੰ ਇਹ ਪੁੱਛਿਆ ਜਾਂਦਾ, ਜੋ ਵੀ ਮੇਰੇ ਕਲਾਇੰਟ ਹੈ, ਜੋ ਕਸਟਮਰ ਹੈ, ਜੋ ਵੀ ਕੈਂਡੀਡੇਟ ਆਉਂਦੇ ਆ, ਉਹ ਸਭ ਤੋਂ ਪਹਿਲਾਂ ਕੋਈ ਕੰਪਨੀ ਬਾਰੇ ਅਗਰ ਜਾਣਦੇ ਆ ਤਾਂ ਉਹ ਸਭ ਤੋਂ ਪਹਿਲਾਂ ਇਹ ਕਹਿੰਦੇ ਕਿ ਮਾੜੀ ਤਾਂ ਨਹੀਂ ਹੋਊਗੀ। ਉਹ ਚੰਗਾ ਪੁੱਛਣ ਦੀ ਜਗ੍ਹਾ ਉਹ ਪਹਿਲੀ ਗੱਲ ਇਹ ਪੁੱਛਦੇ ਕਿ ਕੰਪਨੀ ਮਾੜੀ ਤਾਂ ਨਹੀਂ ਹੈਗੀ, ਕੰਪਨੀ ਤਨਖਾਹ ਤਾਂ ਨਹੀਂ ਰੋਕਦੀ ਹੈਗੀ। ਇੱਕ ਤਰੀਕਾ ਹੈ, ਦੋਨੋਂ ਤਰੀਕੇ ਸੇਮ ਹੀ ਆ। ਹਾਂ, ਇਹਨੂੰ ਪੋਜ਼ੀਟਿਵਿਟੀ ਦੇ ਨਾਲ ਵੀ ਪੁੱਛਿਆ ਜਾਂਦਾ ਕਿ ਕੰਪਨੀ ਚੰਗੀ ਆ, ਤਨਖਾਹ ਟਾਈਮ ਨਾਲ ਮਿਲਦੀ ਹੈ ਨਾ, ਵਧੀਆ ਤਨਖਾਹ ਹੈ, ਵਧੀਆ ਕੰਪਨੀ ਹੈ, ਕੁਛ ਵੀ, ਮਤਲਬ ਉਹਨੂੰ ਇੱਕ ਪੋਜ਼ੀਟਿਵ ਤਰੀਕੇ ਦੇ ਨਾਲ ਆਪਣੀ ਸੋਚ ਦੇ ਵਿੱਚ ਬਿਠਾਉਣਾ। ਔਰ ਕਈ ਤਾਂ ਇੰਨੇ ਕੁ ਨੈਗੇਟਿਵ ਹੁੰਦੇ ਆ ਕਿ ਉਹ ਪਤਾ ਨਹੀਂ ਵੀ ਕੀ ਸੋਚਦੇ ਰਹਿੰਦੇ, ਹਾਂ ਕੰਪਨੀ ਇੱਦਾਂ ਨਾ ਹੋਵੇ, ਕੰਪਨੀ ਉੱਦਾਂ ਨਾ ਹੋਵੇ। ਔਰ ਇੱਦਾਂ ਹੀ ਆਪਣੇ ਰਿਸ਼ਤਿਆਂ ਬਾਰੇ ਵੀ ਉਹ ਸੋਚਦੇ ਆ ਕਿ ਹਾਂ ਵੀ ਮੇਰਾ ਇੱਦਾਂ ਦਾ ਰਿਸ਼ਤਾ, ਉੱਦਾਂ ਦਾ ਰਿਸ਼ਤਾ। ਮਤਲਬ ਕਿ ਸਭ ਤੋਂ ਪਹਿਲਾਂ ਆਪਣੇ ਅੰਦਰ ਪੋਜ਼ੀਟਿਵਿਟੀ ਲਿਆ ਕੇ ਹਰ ਚੀਜ਼ ਨੂੰ ਐਕਸੈਪਟ ਕਰਨ ਬਾਰੇ ਸੋਚੋ ਕਿ ਮੈਂ ਐਕਸੈਪਟ ਕਰਨਾ, ਉਸ ਤੋਂ ਬਾਅਦ ਮੈਂ ਅਲਾਓ ਕਰਨਾ ਜੋ ਵੀ ਮੇਰੀ ਲਾਈਫ ਦੇ ਵਿੱਚ ਆ ਰਿਹਾ, ਜਿਹੜਾ ਵੀ ਚੰਗਾ ਪੈਸਾ ਕੋਈ ਥੋੜ੍ਹਾ ਵੀ ਆ ਰਿਹਾ ਭਾਵੇਂ ਬੇਸ਼ੱਕ, ਉਹਨੂੰ ਬਹੁਤ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਦੇਣਾ, ਉਹਨੂੰ welcome ਕਰਨਾ, ਚਾਹੇ ਪੈਸਾ ਹੋਵੇ ਚਾਹੇ ਰਿਸ਼ਤਾ ਹੋਵੇ, ਕੋਈ ਵੀ ਹੋਵੇ, ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਲਈ welcome ਕਰੋ ਕਿ ਹਾਂ ਤੂੰ ਮੇਰੀ ਲਾਈਫ ਦੇ ਵਿੱਚ ਆ, ਮੈਨੂੰ ਤੇਰੀ ਜ਼ਰੂਰਤ ਹੈ। ਇਸ ਤਰੀਕੇ ਦੇ ਨਾਲ ਅਗਰ ਤੁਸੀਂ ਇਹ ਦੂਸਰੇ ਸ਼ਬਦ ਨੂੰ ਵੀ ਆਪਣੀ ਲਾਈਫ ਦੇ ਵਿੱਚ ਐਡ ਕਰਦੇ ਆ ਤੇ ਤੁਹਾਨੂੰ ਪਰਮਾਤਮਾ ਬਹੁਤ ਵੱਧ ਕੇ ਹੀ ਦੇਗਾ, ਘੱਟ ਨਹੀਂ ਦਿੰਦਾ। ਅੱਜ ਜੇ ਤੁਸੀਂ ਉਹਦੇ 10 ਰੁਪਏ ਨੂੰ ਅਲਾਓ ਕੀਤਾ ਆਉਣ ਦੇ ਵਾਸਤੇ, ਅਨੁਮਤੀ ਦੇ ਦਿੱਤੀ ਕਿ ਠੀਕ ਹੈ, ਮੈਨੂੰ ਜੋ ਮਿਲ ਰਿਹਾ ਬਹੁਤ ਚੰਗਾ ਹੈ ਔਰ ਮੈਂ ਇਹਨੂੰ ਸਵੀਕਾਰ ਕਰਦਾ, ਇਹਨੂੰ ਮੈਂ ਆਪਣੀ ਜੀਵਨ ਦੇ ਵਿੱਚ ਆਉਣ ਦੀ ਅਨੁਮਤੀ ਦਿੰਦਾ। ਇਹ ਦੂਸਰਾ ਸ਼ਬਦ ਜਿੱਦਣ ਤੁਸੀਂ ਐਡ ਕਰੋਗੇ ਆਪਣੇ ਵਿੱਚ ਤੇ ਤੁਸੀਂ ਆਪਣੀ ਲਾਈਫ ਨੂੰ ਚੇਂਜ ਹੁੰਦਾ ਦੇਖੋਗੇ। ਔਰ ਲਾਸਟ ਜਿਹੜਾ ਤੀਸਰਾ ਸ਼ਬਦ ਹੈ ਉਹ ਇਸ ਦੋਨਾਂ ਤੋਂ ਬਹੁਤ ਉੱਪਰ ਹੈ, ਡਿਜ਼ਰਵ ਕਰਨਾ।
ਸਭ ਤੋਂ ਪਹਿਲਾਂ ਤਾਂ ਆਪਣੇ ਆਪ ਨੂੰ ਇਸ ਕਾਬਿਲ ਸਮਝੋ ਕਿ ਮੈਂ ਕੋਈ ਵੀ ਚੀਜ਼ ਹਾਸਲ ਕਰਨ ਲੱਗਾ ਤਾਂ ਮੈਂ ਉਹਨੂੰ ਡਿਜ਼ਰਵ ਕਰਦਾ ਹਾਂ। ਉਹ ਮੇਰਾ ਲਾ ਲਓ ਕਿ ਜਨਮ ਸਿੱਧ ਅਧਿਕਾਰ ਹੈ, ਮੈਂ ਉਸ ਚੀਜ਼ ਵਾਸਤੇ ਬਣਿਆ ਹਾਂ। ਆਪਣੇ ਆਪ ਨੂੰ ਪਹਿਲਾਂ ਤਾਂ ਇਹ ਅੰਦਰੋਂ ਪੱਕਾ ਕਰ ਲਓ ਕਿ ਮੈਂ ਜੋ ਮੈਨੂੰ ਲਾਈਫ ਦੇ ਵਿੱਚ ਮਿਲਿਆ ਉਹਦੇ ਵਾਸਤੇ ਮੈਂ ਡਿਜ਼ਰਵ ਕਰਦਾ ਹਾਂ ਕਿ ਮੈਂ ਇਹ ਪਾਇਆ ਜਿਹੜਾ ਉਹ ਮੈਂ ਆਪਣੀ ਕਾਬਲੀਅਤ ਕਰਕੇ ਪਾਇਆ। ਔਰ ਇਹਦਾ ਨੈਗੇਟਿਵ ਵੀ ਇੱਕ ਚੀਜ਼ ਹੈਗੀ ਹੈ ਕਿ ਅਗਰ ਤੁਹਾਡੀ ਲਾਈਫ ਦੇ ਵਿੱਚ ਬੁਰਾ ਹੁੰਦਾ ਨਾ ਤਾਂ ਉਹਨੂੰ ਤੁਸੀਂ ਡਿਜ਼ਰਵ ਕਰ ਰਹੇ ਹੋ। ਇਹਦਾ ਮਤਲਬ ਸਾਨੂੰ ਕੁਛ ਨਾ ਕੁਛ ਚੇਂਜ ਕਰਨ ਦੀ ਲੋੜ ਹੈ। ਮੰਨ ਲਓ ਜੇ ਸਾਡੇ ਨਾਲ ਕੁਛ ਬੁਰਾ ਹੋ ਰਿਹਾ ਨਾ ਤਾਂ ਉਹ ਸਾਡੇ ਵਿੱਚ ਕੋਈ ਨਾ ਕੋਈ ਕਮੀ ਹੈ। ਇਸ ਕਰਕੇ ਸਾਨੂੰ ਆਪਣੇ ਆਪ ਨੂੰ ਸੁਧਾਰਨਾ ਚਾਹੀਦਾ ਕਿ ਹਾਂ, ਅਗਰ ਮੇਰੇ ਨਾਲ ਇੱਦਾਂ ਹੋਇਆ ਤਾਂ ਮੈਂ ਇਹ ਡਿਜ਼ਰਵ ਕਰਦਾ ਸੀ ਤਾਂ ਹੀ ਮੇਰੇ ਨਾਲ ਇੱਦਾਂ ਹੋਇਆ, ਮੇਰੇ ਨਾਲ ਇੱਦਾਂ ਹੀ ਹੋਣਾ ਚਾਹੀਦਾ। ਜਿੱਦਾਂ ਤੁਸੀਂ ਇਹ ਚੀਜ਼ ਨੂੰ ਮੰਨ ਲਓਗੇ ਨਾ ਕਿ ਮੈਂ ਹੀ, ਮੇਰੇ ਵਿੱਚ ਹੀ ਕੋਈ ਕਮੀ ਆ, ਤਾਂ ਉਸ ਦਿਨ ਤੁਹਾਡੀ ਲਾਈਫ ਬਹੁਤ ਜ਼ਿਆਦਾ ਈਜ਼ੀ ਹੋ ਜਾਏਗੀ ਔਰ ਤੁਸੀਂ ਅੱਗੇ ਤੋਂ ਨੈਕਸਟ ਆਪਣੇ ਆਪ ਨੂੰ ਬਹੁਤ ਜ਼ਿਆਦਾ ਸਮਝਦਾਰੀ ਨਾਲ ਚਲਾਉਣ ਲੱਗ ਪਓਗੇ। ਮਤਲਬ ਜੋ ਵੀ ਲਾਈਫ ਦੇ ਵਿੱਚ ਮਿਲਿਆ ਉਹਦੇ ਵਾਸਤੇ ਆਪਣੇ ਆਪ ਨੂੰ ਪ੍ਰਾਊਡ ਫੀਲ ਵੀ ਕਰਨਾ, ਔਰ ਜੋ ਕੁਛ ਸਾਨੂੰ ਨਹੀਂ ਮਿਲਿਆ ਜਾਂ ਜੋ ਕੁਛ ਵੀ ਸਾਡੇ ਨਾਲ ਬੁਰਾ ਹੋ ਗਿਆ ਤਾਂ ਉਹਨੂੰ ਵੀ ਇਹ ਸਮਝਣਾ ਆ ਕਿ ਮੇਰੀਆਂ ਕੁਛ ਗਲਤੀਆਂ ਕਰਕੇ ਹੀ ਹੋਇਆ ਹੋਊਗਾ, ਡਿਜ਼ਰਵ ਕਰ ਲੈਣਾ। ਤੀਸਰਾ, ਇਸ ਚੀਜ਼ ਨੂੰ ਵੀ ਆਪਣੀ ਲਾਈਫ ਦੇ ਵਿੱਚ ਐਡ ਕਰੋ, ਦੇਖਣਾ ਤੁਹਾਡੀ ਲਾਈਫ ਕਿਸ ਤਰ੍ਹਾਂ ਬਦਲਦੀ ਹੈ। ਤਿੰਨੇ ਹੀ ਸ਼ਬਦ ਜਿਹੜੇ ਆ ਬਾ ਕਮਾਲ ਸ਼ਬਦ ਹੈਗੇ ਆ। ਅਗਰ ਇਹਨਾਂ ਨੂੰ ਆਪਾਂ ਗਹਿਰਾਈ ਨਾਲ, ਤੁਸੀਂ ਇਸ ਵੀਡੀਓ ਨੂੰ ਸੁਣਨ ਤੋਂ ਬਾਅਦ ਗਹਿਰਾਈ ਨਾਲ ਇਹਨਾਂ ਬਾਰੇ ਸੋਚਣ ਦੀ ਕੋਸ਼ਿਸ਼ ਕਰਿਓ ਕਿ ਮੈਂ ਕਿਹੜੀਆਂ ਚੀਜ਼ਾਂ ਨੂੰ ਸਵੀਕਾਰ ਕੀਤਾ ਔਰ ਕਿਹੜੀਆਂ ਨੂੰ ਨਹੀਂ ਕੀਤਾ, ਮੈਂ ਕਿਹੜੀਆਂ ਚੀਜ਼ਾਂ ਨੂੰ, ਕਿਹੜੇ ਰਿਸ਼ਤਿਆਂ ਨੂੰ ਆਪਣੀ ਲਾਈਫ ਦੇ ਵਿੱਚ ਆਉਣ ਤੋਂ ਮਨ੍ਹਾ ਕੀਤਾ ਔਰ ਕਿਹੜੀਆਂ ਚੀਜ਼ਾਂ ਨੂੰ ਆਪਣੀ ਲਾਈਫ ਦੇ ਵਿੱਚ ਆਉਣ ਲਈ ਅਲਾਉ ਕੀਤਾ। ਫਿਰ ਇਹ ਵੀ ਸੋਚਣਾ ਕਿ ਮੈਂ ਕਿਹੜੀਆਂ ਚੀਜ਼ਾਂ ਨੂੰ ਡਿਜ਼ਰਵ ਕਰਦਾ ਹਾਂ ਅਤੇ ਕਿਹੜੀਆਂ ਚੀਜ਼ਾਂ ਨੂੰ ਨਹੀਂ ਕਰਦਾ। ਇਹ ਸਾਰਾ ਕੁਝ ਜਿੱਦਣ ਤੁਸੀਂ ਗਹਿਰਾਈ ਨਾਲ ਸੋਚਣਾ ਸ਼ੁਰੂ ਕਰੋਗੇ ਤਾਂ ਲਾਈਫ ਬਹੁਤ ਦੋਸਤੋ ਇੰਨੀ ਈਜ਼ੀ ਹੋ ਜਾਏਗੀ ਕਿ ਹਰ ਪਾਸੇ ਤੁਹਾਨੂੰ ਖੁਸ਼ੀ ਹੀ ਖੁਸ਼ੀ, ਹਰ ਪਾਸੇ ਅੱਛੇ ਇਨਸਾਨ ਹੀ ਦਿਸੂਗੇ, ਅੱਛੀ ਧਨ ਦੌਲਤ ਆਉਂਦੀ ਦਿਸੂਗੀ ਤੁਹਾਨੂੰ। ਸੋ ਇਹ ਕਰਕੇ ਦੇਖੋ ਆਪਣੀ ਲਾਈਫ ਦੇ ਵਿੱਚ, ਜ਼ਿਆਦਾ ਨਹੀਂ ਤਾਂ ਕਮ ਸੇ ਕਮ ਵੀ 90 ਦਿਨ ਜੋ ਵੀ ਮੇਰੀਆਂ ਵੀਡੀਓਜ਼ ਹੈਗੀਆਂ ਉਹਨਾਂ ਨੂੰ ਕਮ ਸੇ ਕਮ ਵੀ 90 ਦਿਨ ਲਈ ਪ੍ਰੈਕਟੀਕਲੀ ਆਪਣੀ ਲਾਈਫ ਵਿੱਚ ਉਤਾਰ ਕੇ ਦੇਖਣਾ। 90 ਦਿਨਾਂ ਤੋਂ ਬਾਅਦ ਅਗਰ ਨਹੀਂ ਰਿਜ਼ਲਟ ਆਉਂਦਾ ਤਾਂ ਫਿਰ ਤੁਸੀਂ ਮੈਨੂੰ ਦੱਸਣਾ ਕਿ ਹਾਂ ਵੀ ਸਾਨੂੰ ਤਾਂ ਸਾਡੀ ਲਾਈਫ ਦੇ ਵਿੱਚ ਕੁਛ ਨਹੀਂ ਫਰਕ ਪਿਆ ਹੈਗਾ। ਪਰ ਇੱਦਾਂ ਹੋਈ ਨਹੀਂ ਆ। ਇਹ ਕੋਈ ਮੈਂ ਇੱਕ ਨਵਾਂ ਇਨਸਾਨ ਨਹੀਂ ਹੈਗਾ ਜਿਹੜਾ ਕਿ ਮੈਂ ਨਵੀਆਂ ਟੈਕਨੀਕ ਲੈ ਕੇ ਆਇਆ ਜਾਂ ਨਵੇਂ ਫਾਰਮੂਲੇਜ਼ ਹੈਗੇ ਆ, ਨਹੀਂ, ਕੁਛ ਨਹੀਂ ਆ। ਇਹ ਉਹਨਾਂ ਇਤਿਹਾਸ ਦੇ ਵਿੱਚ ਜਿਹੜੇ ਬਹੁਤ ਜ਼ਿਆਦਾ ਕਾਮਯਾਬ ਹੋਏ ਆ, ਸਫਲ ਹੋਏ ਆ ਲੋਕ, ਜਿਨ੍ਹਾਂ ਨੇ ਆਪਣੀ ਲਾਈਫ ਨੂੰ ਚੇਂਜ ਕੀਤਾ, ਨੀਚੋਂ ਉੱਠ ਕੇ ਉੱਪਰ ਤੱਕ ਗਏ ਆ, ਇਹ ਉਹਨਾਂ ਲੋਕਾਂ ਦੀਆਂ ਕਹਾਣੀਆਂ ਦੇ ਵਿੱਚੋਂ ਹੀ ਮੈਂ ਸਿੱਖ ਕੇ ਅਗਾਂਹ ਮੈਂ ਤੁਹਾਨੂੰ ਦੱਸ ਰਿਹਾ ਹਾਂ। ਮੈਂ ਬਹੁਤ ਸਾਲ ਇਹਨਾਂ ਚੀਜ਼ਾਂ ਦੇ ਨਾਲ ਕੰਮ ਕੀਤਾ, ਬਹੁਤ ਦੇਰ ਮੈਡੀਟੇਸ਼ਨ, ਬਹੁਤ ਦੇਰ ਕਿਤਾਬਾਂ ਕਈ ਪੜ੍ਹੀਆਂ ਔਰ ਇਹ ਸਿੱਖਣ ਨੂੰ ਮਿਲਿਆ ਕਿ ਹਾਂ, ਲਾਈਫ ਨੂੰ ਜੀਣਾ ਕਿੱਦਾਂ ਹੈ। ਔਰ ਇਹਦਾ ਰਿਜ਼ਲਟ ਜਿਹੜਾ ਹੁਣ ਨਿਕਲ ਕੇ ਇਹ ਆ ਰਿਹਾ ਕਿ ਪਰਮਾਤਮਾ ਨੇ ਮੈਨੂੰ ਇਹ ਗਾਈਡ ਕੀਤਾ ਹੈਗਾ ਕਿ ਹਾਂ ਵੀ ਤੂੰ ਵੀ ਲੋਕਾਂ ਦੀ ਲਾਈਫ ਦੇ ਵਿੱਚ ਕੁਛ ਨਾ ਕੁਛ ਕੰਟਰੀਬਿਊਸ਼ਨ ਕਰ। ਜੋ ਕੁਛ ਮੈਂ ਸਿੱਖਿਆ, ਜੋ ਕੁਛ ਮੈਂ ਕੀਤਾ, ਜਿਹਦੇ ਨਾਲ ਮੈਂ ਸਫਲਤਾਵਾਂ ਹਾਸਲ ਕੀਤੀਆਂ, ਮੈਂ ਸਟਰਗਲ ਦੇ ਵਿੱਚੋਂ ਨਿਕਲ ਕੇ ਕਾਮਯਾਬੀ ਹਾਸਲ ਕੀਤੀ ਹੈ। ਕਿਸੇ ਟਾਈਮ ਇੱਦਾਂ ਵੀ ਸੀਗਾ ਕਿ ਕੋਈ ਰੁਪਈਆ ਵੀ ਨਹੀਂ ਸੀਗਾ ਕੋਲ, ਅਤੇ ਅੱਜ ਵਧੀਆ ਸਾਰਾ ਕੁਛ ਹੈ, ਕਾਰੋਬਾਰ ਵਧੀਆ, ਸਭ ਕੁਛ ਵਧੀਆ। ਮਤਲਬ ਕਿ ਹੁਣ ਦੇਣ ਦਾ ਸਮਾਂ ਆਇਆ ਕਿ ਮੈਂ ਸੁਣਿਆ ਕਿਸੇ ਕੋਲੋਂ ਕਿ ਹਾਂ ਵੀ ਕਦੀ ਇੱਦਾਂ ਨਹੀਂ ਹੁੰਦਾ ਕਿ ਹਾਂ ਤੁਹਾਡੇ ਕੋਲ ਕੁਛ ਦੇਣ ਨੂੰ ਨਹੀਂ ਹੈਗਾ। ਹਰ ਬੰਦੇ ਦੇ ਕੋਲ ਉਹਦੇ ਮੁਤਾਬਕ ਦੇਣ ਵਾਸਤੇ ਬਹੁਤ ਕੁਛ ਹੈ। ਤੁਸੀਂ ਅਗਰ ਕੁਛ ਨਹੀਂ, ਅਗਰ ਧਨ ਦੌਲਤ ਨਹੀਂ ਦੇ ਸਕਦੇ, ਕਿਸੇ ਨੂੰ ਖੁਸ਼ੀ ਦੇ ਦਿਓ। ਤੁਸੀਂ ਕਿਸੇ ਨੂੰ ਖੁਸ਼ੀ ਨਹੀਂ ਦੇ ਸਕਦੇ, ਕਮ ਸੇ ਕਮ ਪੈਸੇ ਨਾਲ ਮਦਦ ਕਰ ਦਿਓ, ਕਿਸੇ ਦੇ ਦੁੱਖ ਦੂਰ ਕਰ ਦਿਓ, ਕਿਸੇ ਦੀ ਕੋਈ ਕਮੀ ਆ ਉਹਨੂੰ ਪੂਰਾ ਕਰ ਦਿਓ। ਜੋ ਕੁਛ ਵੀ ਤੁਸੀਂ ਕਰ ਸਕਦੇ ਹੋ ਉਹ ਕੁਛ ਨਾ ਕੁਛ ਜ਼ਰੂਰ ਦੇਣਾ ਸ਼ੁਰੂ ਕਰੋ। ਸੰਸਾਰ ਦੇ ਵਿੱਚ ਜਿੰਨਾ ਤੁਸੀਂ ਵੰਡੋਗੇ, ਚਾਹੇ ਉਹ ਗਿਆਨ ਹੋਵੇ, ਚਾਹੇ ਪੈਸਾ ਹੋਵੇ, ਕੋਈ ਵੀ ਚੀਜ਼ ਹੋਵੇ, ਤੁਸੀਂ ਚਾਰੇ ਧਰਮ ਉਠਾ ਕੇ ਦੇਖ ਲੈਣਾ ਕਿ ਹਰ ਧਰਮ ਦੇ ਵਿੱਚ ਕੰਟਰੀਬਿਊਸ਼ਨ ਦਾ ਬਹੁਤ ਵੱਡਾ ਯੋਗਦਾਨ ਹੈ। ਦਸਵੰਧ ਜਿਹੜਾ ਆ ਸਾਨੂੰ ਬਹੁਤ ਜ਼ਰੂਰੀ ਕਿਹਾ ਗਿਆ। ਹਰ ਧਰਮ ਦੇ ਵਿੱਚ ਇਹ ਗੱਲ ਨੂੰ ਮਾਇਨੇ ਦਿੱਤੇ ਗਏ ਕਿ ਹਾਂ ਤੁਸੀਂ ਦਿਓ, ਦੋਗੇ ਤਾਂ ਤੁਹਾਨੂੰ ਮਲਟੀਪਲਾਈ ਹੋ ਕੇ ਵਾਪਸ ਆਏਗਾ। ਜੋ ਵੀ ਤੁਸੀਂ ਦਿਓਗੇ, ਅਗਰ ਕਿਸੇ ਨੂੰ ਸੁੱਖ ਦਿਓਗੇ ਤਾਂ ਸੁੱਖ ਵਾਪਸ ਆਏਗਾ, ਉਹ ਵੀ ਮਲਟੀਪਲਾਈ ਹੋ ਕੇ, ਅਤੇ ਜੇ ਤੁਸੀਂ ਕਿਸੇ ਨੂੰ ਦੁੱਖ ਦਿਓਗੇ ਤਾਂ ਦੁੱਖ ਵੀ ਮਲਟੀਪਲਾਈ ਹੋ ਕੇ ਆਉਣਾ ਹੈਗਾ। ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਤੁਹਾਨੂੰ ਜੋ ਤੁਸੀਂ ਸੰਸਾਰ ਦੇ ਵਿੱਚ ਵੰਡਿਆ ਉਹ ਤੁਹਾਨੂੰ ਦੁਬਾਰਾ ਵਾਪਸ ਨਹੀਂ ਆਏਗਾ, 100% ਵਾਪਸ ਆਉਣਾ। ਸੋ ਇਸ ਕਰਕੇ ਕੇਅਰਫੁੱਲੀ ਕਿਸੇ ਦੀ ਮਦਦ ਕਰਨੀ ਸ਼ੁਰੂ ਕਰੋ ਔਰ ਇਹਨਾਂ ਤਿੰਨਾਂ ਸ਼ਬਦਾਂ ਨੂੰ ਆਪਣੇ ਜੀਵਨ ਦੇ ਵਿੱਚ ਉਤਾਰੋ ਅਤੇ ਆਪਣੀ ਲਾਈਫ ਨੂੰ ਸੌਖਾ ਕਰੋ। ਧੰਨਵਾਦ ਦੋਸਤੋ।